ਘਿਰਾਓ ਦੀ ਕਾਲ ਤੋਂ ਘਬਰਾਈ ਜਿਲਾ ਮੋਹਾਲੀ ਪੁਲਿਸ, ਐਸਪੀ ਮਾਹਲ ਮੰਗ ਪੱਤਰ ਲੈਣ ਪਹੁੰਚੇ ਮੋਰਚਾ ਸਥਾਨ ਤੇ। ਐਸਪੀ ਮਾਹਲ ਨੇ ਧਰਨਾਕਾਰੀਆਂ ਨੂੰ ਸ਼ਾਂਤ ਕੀਤਾ ਤੇ ਦੋ ਹਫ਼ਤੇ ਅੰਦਰ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਜੇਕਰ ਦੋ ਹਫ਼ਤਿਆਂ ਅੰਦਰ ਨਾ ਹੋਈ ਦੋਸ਼ੀਆਂ ਤੇ ਕਾਰਵਾਈ ਤਾਂ ਕਰਾਂਗੇ ਸੂਬਾ ਪੱਧਰੀ ਸੰਘਰਸ਼। ਇਸ ਮੌਕੇ ਮੋਰਚਾ ਆਗੂਆਂ ਅਤੇ ਪੀੜਿਤ ਪਰਿਵਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਵਿਰੁੱਧ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ।
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਆਓ ਦੇਖਦੇ ਹਾਂ ਇਹ ਖਬਰ ਵਿਸਤਾਰ ਸਹਿਤ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਮੋਹਾਲੀ ਪੁਲਿਸ ਦੀਆਂ ਵਧੀਕੀਆਂ ਦੇ ਸ਼ਿਕਾਰ ਪੀੜਿਤ ਪਰਿਵਾਰਾਂ ਨੇ ਬਾਈ ਅਪ੍ਰੈਲ ਨੂੰ ਐਸਐਸਪੀ ਮੋਹਾਲੀ ਦੇ ਘਿਰਾਓ ਦੀ ਕਾਲ ਦਿੱਤੀ ਸੀ, ਜਿਸ ਤੇ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਮੋਰਚੇ ਤੇ ਹੋਏ ਭਾਰੀ ਇਕੱਠ ਤੇ ਐਸਪੀ ਡਾਕਟਰ ਨਵਨੀਤ ਸਿੰਘ ਮਾਹਲ ਨੇ ਪਹੁੰਚ ਕੇ ਮੋਰਚਾ ਆਗੂਆਂ ਅਤੇ ਪੀੜਿਤ ਪਰਿਵਾਰਾਂ ਨੂੰ ਸ਼ਾਂਤ ਕੀਤਾ ਤੇ ਉਨ੍ਹਾਂ ਦੀਆਂ ਸਮੱਸਿਆਵਾਂ ਦਾ ਮੰਗ ਪੱਤਰ ਲਿਆ। ਇਹ ਮੰਗ ਪੱਤਰ ਪੀੜਿਤ ਪਰਿਵਾਰਾਂ ਅਤੇ ਆਗੂਆਂ ਨੇ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਅਤੇ ਡੀਆਈਜੀ ਰੇਂਜ ਰੂਪਨਗਰ ਨੂੰ ਭੇਜੇ ਹਨ। ਇਸ ਮੌਕੇ ਐਸਪੀ ਡਾਕਟਰ ਮਾਹਲ ਨੇ ਪੀੜਤਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਨ੍ਹਾਂ ਦਾ ਹੱਲ ਦੋ ਹਫ਼ਤੇ ਅੰਦਰ ਅੰਦਰ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਛੇ ਵੱਖ-ਵੱਖ ਕੇਸਾਂ ਦਾ ਵੇਰਵਾ ਦਿੰਦੇ ਹੋਏ ਐਸਪੀ ਸਾਹਿਬ ਨੂੰ ਅਪੀਲ ਕੀਤੀ ਕਿ ਸਾਨੂੰ ਖੁਸ਼ੀ ਹੋਵੇਗੀ ਕਿ ਦੋ ਹਫ਼ਤਿਆਂ ਅੰਦਰ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ, ਪਰ ਜੇਕਰ ਹੱਲ ਨਾ ਹੋਇਆ ਤਾਂ ਪੀੜਿਤ ਪਰਿਵਾਰ, ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਇਕੱਠੇ ਹੋ ਕੇ ਸੂਬਾ ਪੱਧਰੀ ਸੰਘਰਸ਼ ਕਰਨਗੀਆਂ। ਇਸ ਹੋਏ ਭਾਰੀ ਇਕੱਠ ਨੂੰ ਐਸਸੀਬੀਸੀ ਮੋਰਚੇ ਦੇ ਸੀਨੀਅਰ ਆਗੂ ਰੇਸ਼ਮ ਸਿੰਘ ਕਾਹਲੋਂ, ਸ਼੍ਰੀਮਤੀ ਰੇਣੂ ਬਾਲਾ, ਅਜੈਬ ਸਿੰਘ ਬਠੋਈ, ਸੁਖਦੇਵ ਸਿੰਘ ਚਪੜਚਿੜੀ, ਨੰਬਰਦਾਰ ਹਰਚੰਦ ਸਿੰਘ ਜਖਵਾਲੀ, ਸਤਵਿੰਦਰ ਕੌਰ ਅਤੇ ਬਲਜੀਤ ਸਿੰਘ ਖਾਲਸਾ ਨੇ ਸੰਬੋਧਨ ਕੀਤਾ। ਇਸ ਮੌਕੇ ਹਰਨੇਕ ਸਿੰਘ ਮਲੋਆ, ਹਰਨੇਕ ਸਿੰਘ ਐਸਡੀਓ, ਸਿਮਰਜੀਤ ਸਿੰਘ ਸ਼ੈਕੀ, ਸਰਜੀਤ ਸਿੰਘ ਜਖਵਾਲੀ, ਹਜ਼ਾਰਾ ਸਿੰਘ, ਗੌਰਵ ਸੂਦ, ਪ੍ਰਕਾਸ਼ਪਤੀ, ਲਖਵੀਰ ਸਿੰਘ ਲੱਖੀ, ਗੁਰਮੀਤ ਸਿੰਘ ਕੈਲੋ, ਅਮਨਦੀਪ ਕੌਰ, ਰੁਚੀ ਸੂਦ, ਰਕੇਸ਼ ਸੂਦ, ਨਿਸ਼ਾ, ਪ੍ਰੇਮ ਕੁਮਾਰ, ਸੋਨੀਆ ਰਾਣੀ, ਮਨਪ੍ਰੀਤ ਕੌਰ, ਦਿਆਲ ਕੌਰ, ਸਰੋਜਬਾਲਾ, ਜਸਵੰਤ ਕੌਰ, ਹਰਬੰਸ ਕੌਰ, ਅਰੁਣ ਕੁਮਾਰ, ਸਤਵੀਰ ਕੌਰ, ਕਰਮ ਸਿੰਘ ਕੁਰੜੀ, ਕਰਮਜੀਤ ਸਿੰਘ, ਸਵਰਨ ਸਿੰਘ, ਜਸ਼ਨ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਬ੍ਰਾਹਮਣ ਹੋਵੇ, ਖੱਤਰੀ ਹੋਵੇ, ਕੋਈ ਵੀ ਬੰਦਾ ਆ ਸਕਦਾ ਹੈ। ਉਹਦੀ ਅਸੀਂ ਜਿਹੜੀ ਆਵਾਜ਼ ਹੈ, ਦਬੀ ਹੋਈ ਆਵਾਜ਼, ਉਸ ਅੰਨੀ ਤੇ ਬੋਲੀ ਤੇ ਗੂੰਗੀ ਸਰਕਾਰ ਤੱਕ ਪਹੁੰਚਾਉਣ ਲਈ ਪ੍ਰੈਸ ਦਾ ਸਹਾਰਾ ਲੈ ਕੇ ਅਸੀਂ ਇਕੱਠੇ ਹੋ ਕੇ ਉਹ ਕੰਮ ਕਾਰ ਕਰਾਉਣ ਲਈ ਅੱਜ ਜਿਹੜਾ ਵਿਸ਼ਾ ਹੈ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ ਅਸੀਂ ਐਲਾਨ ਕੀਤਾ ਸੀ। ਮੈਂ ਕਿਸੇ ਦਾ ਪ੍ਰੈਸ਼ਰ ਅੱਜ ਕਰਕੇ ਕਰਕੇ ਸਮਝੌਤਾ ਕਰਾਵਾਂ, ਸਾਡਾ ਕੰਮ ਹੈ ਨਿਆਂ ਇਨਸਾਫ ਦਿਵਾਉਣ ਵਾਲਾ, ਤੇ ਜਿਹੜੀ ਪੁਲਿਸ ਕੰਮ ਨਹੀਂ ਕਰਦੀ, ਮਕਰੀ ਹੋਈ ਵੀ ਸਰਕਾਰ ਕੰਮ ਨਹੀਂ ਕਰਦੀ, ਉਹਦੀ ਹਕੀਕਤ ਦੱਸਣ ਵਾਸਤੇ ਅਸੀਂ ਪ੍ਰੈਸ ਦਾ ਸਹਾਰਾ, ਭੁਪਿੰਦਰ ਬੱਬਰ ਜੀ, ਅਕਵਾਲ ਜੀ ਤੇ ਸਾਰੇ ਪ੍ਰੈਸ ਵਾਲੇ ਸਾਡਾ ਬਹੁਤ ਸਾਰਾ ਸਹਿਯੋਗ ਦੇ ਰਹੇ ਨੇ, ਜਿਨ੍ਹਾਂ ਦੇ ਸਹਿਯੋਗ ਕਰਕੇ ਤੁਹਾਡੀਆਂ ਜਿਹੜੀਆਂ ਮੰਗਾਂ ਡਿਮਾਂਡਾਂ ਪੂਰੀਆਂ ਹੁੰਦੀਆਂ। ਇਸੇ ਲਾਂਡਰਾਂ ਤੋਂ ਕਿਵੇਂ ਕਬਜ਼ਾ ਹੁੰਦਾ, ਰਾਤੋਂ ਰਾਤ ਤਿੰਨ ਵਜੇ ਉਹ ਬੀਬੀ ਬੈਠੀ ਹੈ ਤੁਹਾਡੇ ਸਾਹਮਣੇ, ਪਚਾਸੀ ਸਾਲ ਦੀ ਹੋਈ ਜਾਂ ਨੱਬੇ ਸਾਲ ਦੀ, ਨੂੰ ਤਿੰਨ ਵਜੇ ਅੰਦਰ ਬੰਦ ਕਰਿਆ ਗਿਆ। ਤਿੰਨ ਵਜੇ ਦੇ ਬੰਦ ਕਰਕੇ ਇਹਨਾਂ ਦੀ ਨੂੰਹ ਨੂੰ ਅੰਦਰ ਬੰਦ ਕਰਕੇ, ਕਮਰਿਆਂ 'ਚ ਦੋ ਬੱਚਿਆਂ ਨੂੰ ਬੰਦ ਕਰਕੇ, ਇੱਕ ਵੱਡੀ ਮਸ਼ੀਨ ਲੈ ਕੇ ਜੇਸੀਬੀ ਇਹਨਾਂ ਦੇ ਘਰ ਨੂੰ ਢਾਇਆ ਜਾਂਦਾ ਤੇ ਕਬਜ਼ਾ ਲਿਆ ਜਾਂਦਾ। ਇਹ ਤੁਹਾਡੇ ਪਰਿਵਾਰ ਸਾਹਮਣੇ ਖੜਿਆ, ਇਹਨਾਂ ਨੇ ਵੀ ਮੇਰੇ ਤੱਕ ਪਹੁੰਚ ਕਰੀ ਹੈ ਤੇ ਪਰਚਾ ਵੀ ਇਹਨਾਂ ਦੀ ਦੇਤਾ। ਕਬਜ਼ਾ ਵੀ ਇਹਨਾਂ ਦੇ ਮਕਾਨ ਤੇ ਹੋਇਆ, ਕਬਜ਼ ਪਰਚਾ ਵੀ ਇਹਨਾਂ ਤੇ ਹੀ ਹੋਇਆ। ਜਦੋਂ ਪਰਚਾ ਹੋਇਆ, ਜਿਹੜੇ ਪੁਲਿਸ ਮੁਲਾਜ਼ਮ, ਪਖੰਡੀ ਪੁਲਿਸ ਮੁਲਾਜ਼ਮ ਫੜਨ ਆਏ, ਇਹਦੇ ਭਰਾ ਨੂੰ ਅਰੈਸਟ ਕਰਨਾ ਆਏ, ਉਹ ਇੱਥੇ ਬੈਠਿਆ, ਇਹਦੇ ਭਰਾ ਨੂੰ ਅਰੈਸਟ ਕਰਨਾ ਇਹ ਦਸ ਹਜ਼ਾਰ ਰੁਪਇਆ ਜੇਬ 'ਚ ਤਾਂ ਦਸ ਹਜ਼ਾਰ ਰੁਪਇਆ ਵੀ ਕੱਢ ਲਿਆ, ਤੇ ਜਦੋਂ ਇਹਨੇ ਦਸ ਹਜ਼ਾਰ ਦੀ ਮੰਗ ਕੀਤੀ, ਕਹਿੰਦਾ ਅੰਦਰੋਂ ਜ਼ਮਾਨਤ ਨਹੀਂ ਹੋਣ ਦਿਆਂਗੇ ਜੇ ਤਾਂ ਦਸ ਹਜ਼ਾਰ ਰੁਪਇਆ ਮੰਗਿਆ। ਸਟੇਟਮੈਂਟ ਕਢਾਈ ਮੈਂ ਹੁਣ, ਇੱਕ ਕਰੋੜ ਵੀਹ ਲੱਖ ਰੁਪਏ ਦੀ ਠੱਗੀ ਇਸ ਮੁੰਡੇ ਨਾਲ ਹੋਈ ਹੈ। ਤੇ ਸਾਡੇ ਕੋਲੇ ਅਰਸ਼ ਜੀ ਖੜੇ ਨੇ, ਅਰਸ਼ ਜੀ ਆਜੋ। ਇਹਨਾਂ ਤੋਂ ਮੁੰਡਿਆਂ ਤੋਂ ਬਾਈ ਲੱਖ ਰੁਪਏ ਦੀ, ਆਜੋ, ਬਾਈ ਲੱਖ ਰੁਪਏ ਦੀ ਗੱਡੀ ਖਰੀਦਦਾ ਮੁੰਡਾ, ਬਾਈ ਲੱਖ ਦੀ ਗੱਡੀ ਖਰੀਦਦਾ, ਇਹਨਾਂ ਨੇ ਗੱਡੀ ਦੇਤੀ, ਇਹਨਾਂ ਦੇ ਕੋਲੇ ਪੈਸੇ ਚਲੇ ਗਏ, ਪਰ ਜਿਹੜੀ ਗੱਡੀ ਦੀ ਖੋਹ ਹੋਈ, ਬਾਈ ਲੱਖ ਦੀ ਗੱਡੀ ਸਦਰ ਥਾਣਾ ਖਰੜ ਖੁੰਨੀ ਮਾਜਰੇ ਜਿਹੜੀ ਖੋਹ ਹੁੰਦੀ ਹੈ, ਇਹ ਮੁੰਡੇ ਦੇ ਫਾਇਰਿੰਗ ਹੁੰਦੀ ਹੈ, ਤਲਵਾਰਾਂ ਚੱਲਦੀਆਂ, ਬਾਈ ਟਾਂਕੇ ਦੇ ਸਿਰ 'ਚ ਲੱਗਦੇ ਆ, ਪਰ ਪੁਲਿਸ ਪੰਜ ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ ਕਰਦੀ। ਸਦਰ ਥਾਣਾ ਖਰੜ ਦੀ ਪੁਲਿਸ ਖੁੰਨੀ ਮਾਜਰਾ ਥਾਣੇ ਦੀ ਕੋਈ ਕਾਰਵਾਈ ਨਹੀਂ ਕਰਦੀ। ਇੱਕ ਕਰੋੜ ਵੀਹ ਲੱਖ ਦੀ ਠੱਗੀ ਹੋਈ ਵੀ। ਦਰਾਲੀ ਪਿੰਡ ਦਾ ਮੁੰਡਾ ਇਹ ਫੁੱਟਪਾਥਾਂ ਤੇ ਪੈਂਦਾ ਸੀ ਤੇ ਇਹ ਮਜਬੂਰ ਹੋ ਗਿਆ ਸੀ ਖੁਦਕਸ਼ੀ ਕਰਨ ਨੂੰ, ਜਿਹਨੂੰ ਇੱਕ ਮਹੀਨਾ ਹੋ ਗਿਆ ਮੈਂ ਆਪਣੇ ਘਰੇ ਰੱਖੀ ਬੈਠਿਆ।
ਤੀਹ ਤਰੀਕ ਦੀ ਰਾਤ ਨੂੰ ਦੇਖੀ ਸੀਗੀ ਉਹ, ਅਗਰ ਤੁਸੀਂ ਦੇਖ ਲੈਂਦੇ ਤੁਸੀਂ ਹੱਕੇ ਬੱਕੇ ਰਹਿ ਜਾਣਾ ਸੀਗਾ ਕਿ ਪੱਚੀ ਤੀਹ ਬੰਦੇ ਦੱਸ ਇਹ ਸਰੇਆਮ ਗੁੰਡਾਗਰਦੀ ਆ। ਟੈਲੀਵਿਜ਼ਨਾਂ ਵਿੱਚ ਦੇਖਦੇ ਹੁੰਦੇ ਆ ਆਪਾਂ ਗੁੰਡਾਗਰਦੀਆਂ, ਪਰ ਅੱਜ ਕੱਲ੍ਹ ਪਿੰਡਾਂ ਵਿੱਚ ਸ਼ਰੇਆਮ ਚੱਲਦੀਆਂ ਫਿਰਦੀਆਂ। ਇਹ ਕਿੰਨੀ ਸ਼ਰਮਨਾਕ ਗੱਲ ਹੈ ਉਹਨਾਂ ਲੋਕਾਂ ਲਈ ਜੋ ਕਰਦੇ ਆ ਔਰ ਜੋ ਇਹਨਾਂ ਦੇ ਵਿੱਚ ਭਾਗੀਦਾਰ ਹੈ। ਮੁੰਡੇ, ਅੱਜ ਕੱਲ੍ਹ ਦੇ ਮੁੰਡੇ, ਯੂਥ ਨੂੰ ਤਾਂ ਸਗੋਂ ਪੜ੍ਹਾਈ ਵਿੱਚ ਲੱਗਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ, ਲੋਕ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ, ਇਹ ਹੋਰੇ ਪਾਸੇ ਨੂੰ ਪੁਲਿਸ ਦੀ ਤਿਆਰੀ ਕਰਦੀਆਂ। ਠੀਕ ਹੈ, ਮੇਰਾ ਬ੍ਰਦਰ ਜਿਹਦੀ ਬਾਂਹ ਕੱਟੀ ਗਈ, ਉਹ ਖੁਦ ਪੁਲਿਸ ਦੀ ਤਿਆਰੀ ਕਰਦਾ ਪਿਆ। ਪੁਲਿਸ ਪ੍ਰਸ਼ਾਸਨ ਅਗਰ ਐਦਾਂ ਦੇ ਚੱਜ ਕਰੇਗੀ, ਐਦਾਂ ਦੇ ਹਾਲ ਕਰੇਗੀ, ਕੋਈ ਸੋਚੇਗਾ ਕਿ ਅਸੀਂ ਪੁਲਿਸ ਡਿਪਾਰਟਮੈਂਟ 'ਚ ਚਲੇ ਜਾਈਏ?
ਲੱਖਾਂ ਲੱਖਾਂ ਲੋਕ ਪੇਪਰਾਂ ਦੀ ਤਿਆਰੀਆਂ ਕਰਦੇ ਪਏ ਆ ਪੁਲਿਸ ਦੀ ਇਹ ਚੀਜ਼ਾਂ ਦੇਖਣ ਵਾਸਤੇ ਕਿ ਪੁਲਿਸ ਕਿਸੇ ਦਾ ਸਾਥ ਨਹੀਂ ਦਿੰਦੀ। ਗਰੀਬ ਬੰਦੇ ਨਾਲ ਤਾਂ ਪੁਲਿਸ ਖੜਦੀ ਤੱਕ ਨਹੀਂ ਹੈਗੀ। ਜਦੋਂ ਤੱਕ ਧਰਨੇ ਨਾ ਲਗਾਏ ਜਾਣ, ਉਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਸਾਰਾ ਪ੍ਰੋਸੈਸ ਇਹ ਪੁਲਿਸ ਤੋਂ ਸ਼ੁਰੂ ਹੁੰਦਾ ਹੈ। ਪੁਲਿਸ ਨੇ ਸਾਰੀ ਕਾਰਵਾਈ ਸ਼ੁਰੂ ਕਰਨੀ ਹੁੰਦੀ ਹੈ। ਇੱਕ ਗਰੀਬ ਬੰਦਾ ਪੁਲਿਸ ਦਾ ਸਹਾਰਾ ਲੈਂਦਾ। ਜਦੋਂ ਪੁਲਿਸ ਹੀ ਐਦਾਂ ਦੇ ਆਪਣੇ ਆਪਣਾ ਫੇਸ ਦਿਖਾਉਂਦੀ ਹੈ, ਆਪਣਾ ਚਿਹਰਾ ਦਿਖਾਉਂਦੀ ਹੈ ਕਿ ਅਸੀਂ ਇਹ ਇਹ ਚੀਜ਼ਾਂ ਕਰਦੇ ਹਾਂ ਜੀ, ਅਸੀਂ ਗਰੀਬਾਂ ਦੇ ਨਾਲ ਨਹੀਂ, ਅਸੀਂ ਤਾਂ ਅਮੀਰਾਂ ਦੇ ਨਾਲ ਖੜੇ ਹਾਂ, ਜਿਹੜੇ ਸਾਨੂੰ ਪੈਸੇ ਦਿੰਦੇ ਆ ਅਸੀਂ ਤਾਂ ਉਹਨਾਂ ਦੀ ਹਾਮੀ 'ਚ ਹਾਮੀ ਭਰਦੇ ਹਾਂ। ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਸਾਡੀ ਮੰਗ ਇਹੀ ਹੈ ਕਿ ਬਣਦੀ ਧਾਰਾਵਾਂ ਲਗਾਈਆਂ ਜਾਣ। ਉਹਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਗਿਆ ਏ, ਉਹਨੂੰ ਇੱਕ ਲੇਖੇ ਤਾਂ ਉਹਨੂੰ ਉਹਨਾਂ ਦੇ ਇੰਟੈਂਸ਼ਨ ਇਹੀ ਸੀਗਾ ਕਿ ਅਸੀਂ ਇਹਨਾਂ ਨੂੰ ਮਾਰ ਕੇ ਜਾਈਏ, ਔਰ ਉਹਦੀ ਜਿਹੜੀ ਧਾਰਾ ਬਣਦੀ ਆ ਉਹ ਤਿੰਨ ਸੌ ਸੱਤ ਬਣਦੀ ਆ, ਉਹ ਨਹੀਂ ਲਗਾਈ ਗਈ, ਔਰ ਤਿੰਨ ਸੌ ਛੱਬੀ ਬਣਦੀ ਹੈ, ਜਦੋਂ ਕਿ ਉਹਨੂੰ ਕਿੰਨੀ ਬੁਰੀ ਤਰੀਕੇ ਨਾਲ ਉਹਨੂੰ ਜ਼ਖਮ ਦਿੱਤਾ ਗਿਆ ਹੈ, ਉਹਨੂੰ ਮਤਲਬ ਬਾਂਹ ਕੱਟੀ ਗਈ ਹੈ। ਤਿੰਨ ਸੌ ਛੱਬੀ ਸਰੇਆਮ ਦਿਖਦਾ ਪਿਆ ਕਿ ਬਣਦੀ ਹੈ, ਪਰ ਇਹ ਪੁਲਿਸ ਨਹੀਂ ਲਗਾ।
ਅਸੀਂ ਤਮਾਸ਼ਾ ਦੇਖਦੇ ਹਾਂ, ਜਦੋਂ ਸਾਡੇ ਤੇ ਪੈਂਦੀ ਹੈ ਫਿਰ ਅਸੀਂ ਦੇਖਦੇ ਹਾਂ ਵੀ ਸਾਡੇ ਨਾਲ ਕੌਣ ਖੜੂਗਾ। ਕਿ ਜਿੰਨੇ ਵੀ ਇੱਥੇ ਮਸਲੇ ਹੱਲ ਹੋਏ ਨੇ, ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ, ਅੱਜ ਵੀ ਤੁਹਾਨੂੰ ਉਹੀ ਗੱਲ ਕਹਿਣਾ, ਜਿਹਨਾਂ ਦੇ ਮਸਲੇ ਅੱਜ ਨੇ, ਕੱਲ੍ਹ ਨੂੰ ਕਿਸੇ ਹੋਰ ਦਾ ਮਸਲਾ ਹੈ। ਜਦੋਂ ਕੋਈ ਸੁਨੇਹਾ ਜਾਂਦਾ ਹੈ, ਵੱਧ ਤੋਂ ਵੱਧ ਗਿਣਤੀ ਵਿੱਚ ਆਓ। ਦੇਖੋ, ਆਪਾਂ ਕਿਸਾਨਾਂ ਵਾਲੇ ਮਸਲੇ ਦੇਖੇ ਹੀ ਨੇ, ਜੇ ਕਿਸਾਨਾਂ ਦਾ ਇਕੱਠ ਹੁੰਦਾ ਤਾਂ ਉਹਨਾਂ ਦੇ ਮਸਲੇ ਹੱਲ ਹੁੰਦੇ ਨੇ। ਸਾਡੇ ਲੋਕਾਂ ਦਾ ਕੀ ਹੈ, ਮਸਲਾ ਹੱਲ ਹੋਇਆ ਤਾਂ ਮੁੜ ਕੇ ਮੂੰਹ ਨਹੀਂ ਦਿਖਾਣਾ। ਇਹ ਚੀਜ਼ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਦਾ ਮਸਲਾ ਹੁੰਦਾ, ਜੋ ਕੁੰਬੜਾ ਸਾਹਿਬ ਜਾਂ ਮੋਰਚੇ ਵੱਲੋਂ ਹੱਲ ਹੁੰਦਾ, ਉਹ ਦੁਬਾਰਾ ਜਦੋਂ ਵੀ ਕੋਈ ਸੁਨੇਹਾ ਕਿਸੇ ਲਈ ਆਉਂਦਾ ਤਾਂ ਵੱਧ ਤੋਂ ਵੱਧ ਗਿਣਤੀ ਵਿੱਚ ਆਇਆ ਕਰੋ।
ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ। ਅੱਜ ਸਾਰੇ ਸਤਿਕਾਰਯੋਗ ਮਾਈ ਭਾਈ, ਖਾਸ ਕਰਕੇ ਨੌਜਵਾਨ, ਵੱਡੀ ਗਿਣਤੀ 'ਚ ਤੁਸੀਂ ਸਾਰੇ ਇੱਥੇ ਇਸ ਮੋਰਚੇ ਤੇ ਬੈਠੇ ਹੋ। ਇਹ ਮੋਰਚਾ ਇਸੇ ਕੰਮ ਲਈ ਲਾਇਆ ਸੀ। ਜਦੋਂ ਇਹ ਮੋਰਚਾ ਲਾਉਣ ਦੀਆਂ ਮੀਟਿੰਗਾਂ ਸਾਡੀਆਂ ਸ਼ੁਰੂ ਹੋਈਆਂ ਸੀ, ਅਸੀਂ ਇਹਦਾ ਬੇਸ ਬਣਾਇਆ ਸੀ ਇਸ ਗੱਲ ਦਾ ਕਿ ਜਿਹੜੇ ਪੀੜਤ ਲੋਕ ਹੋਣਗੇ ਉਹਨਾਂ ਦੀ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਸਾਨੂੰ ਇੱਕ ਜਗ੍ਹਾ ਤੇ ਮੋਰਚਾ ਲਾਉਣ ਦੀ ਲੋੜ ਹੈ। ਇਸ ਅੱਜ ਇਸ ਗੱਲ ਦੀ ਵਧਾਈ ਹੈ ਕਿ ਆਪਾਂ ਇਸ ਮੋਰਚੇ ਨੂੰ ਉਸੇ ਰੰਗ 'ਚ ਰੰਗਿਆ ਹੋਇਆ ਜਿਸ ਰੰਗ 'ਚ ਆਪਾਂ ਸ਼ੁਰੂ ਕੀਤਾ ਸੀ। ਜਿੱਥੋਂ ਤੱਕ ਪੁਲਿਸ ਦੀ ਗੱਲ ਹੈ, ਪੁਲਿਸ ਗੁਲਾਮ ਹੈ, ਅਧੀਨ ਹੈ ਸਰਕਾਰ ਦੇ, ਸਰਕਾਰ ਅਧੀਨ ਹੈ ਮਨੂਵਾਦ ਦੇ, ਮਨੂ ਸਿਮਰਤੀ ਦੇ। ਇਸ ਕਰਕੇ ਪੁਲਿਸ ਜਿਹੜੀ ਹੈ ਤਾਂ ਆਜ਼ਾਦ ਹੋ ਸਕਦੀ ਹੈ ਜੇ ਭਾਰਤੀ ਸੰਵਿਧਾਨ ਦੇ ਤਹਿਤ ਚੱਲੇ। ਆ ਸਾਡੇ ਸਿੰਘਾਂ ਨੇ ਮੋਰਚਾ ਲਾਇਆ, ਸੰਵਿਧਾਨ ਦੇ ਮੁਤਾਬਕ ਸਜ਼ਾਵਾਂ ਪੂਰੀਆਂ ਹੋ ਗਈਆਂ, ਫਿਰ ਜੇਲ੍ਹਾਂ 'ਚ ਡੱਕੇ ਹੋਏ ਨੇ। ਆ ਹੁਣ ਗੁਰਦੁਆਰਾ ਸਾਹਿਬ ਦੇ ਕੋਲ ਠੇਕੇ ਖੁੱਲ੍ਹਦੇ ਨੇ। ਆ ਪਿੰਡ ਖੁੱਡਾ ਅਲੀ ਸ਼ੇਰ 'ਚ ਬਾਬਾ ਬਲਜੀਤ ਸਿੰਘ ਨੇ ਆਪਣੇ ਖੁੰਡੇ ਦੇ ਨਾਲ ਉਹਨਾਂ ਦੇ ਫਲੈਕਸ ਪਾਲੇ ਸ਼ਰਾਬ ਦੇ ਠੇਕੇਦਾਰਾਂ ਦੇ, ਠੇਕਾ ਬੰਦ ਕਰਾਇਆ ਬੀਬੀਆਂ ਨਾਲ ਲੈ ਕੇ। ਬੀਬੀਆਂ 'ਚ ਬੜੀ ਤਾਕਤ ਹੈ ਔਰ ਜੋ ਕੁਝ ਇਸ ਮੋਰਚੇ ਵੱਲੋਂ ਸੇਵਾਵਾਂ ਦੇ ਸਕਦੇ ਆ, ਦੇ ਰਹੇ ਆ। ਬੀਬੀ ਸੋਨੀਆ ਜੀ ਬੈਠੇ ਆ, ਇਹਨਾਂ ਨਾਲ ਜੋ ਕੁਦਰਤ ਦਾ ਭਾਣਾ ਵਰਤਿਆ ਇਹੀ ਕਹਿ ਸਕਦੇ ਆ। ਇਹਨਾਂ ਨੇ ਵੀ ਮੋਰਚੇ ਤੇ ਬਹੁਤ ਸੇਵਾ ਕੀਤੀ ਹੈ। ਠੰਡਾਂ ਦੇ ਵਿੱਚ ਇਹਨਾਂ ਨੇ ਸਵੇਰੇ ਚਾਰ ਚਾਰ ਵਜੇ ਜਥਾ ਲਿਆ ਕੇ ਇਸ ਮੋਰਚੇ ਦੀ ਸੰਗਤ ਲਈ ਲੰਬੀਆਂ ਬਾਹਾਂ ਵਾਲਿਆਂ ਨੇ, ਉਹਨਾਂ ਨਾਲ ਹੱਥ ਮਿਲਾਉਂਦੇ ਨੇ, ਉਹਨਾਂ ਨੂੰ ਕੁਰਸੀਆਂ ਤੇ ਬਿਠਾਉਂਦੇ ਆ। ਜੇ ਕੋਈ ਵਿੱਚੋਂ ਐਦਾਂ ਦਾ ਸਾਡਾ ਬਾਈ ਮਾਈ ਵੀਰ ਭੈਣ ਚੱਲ ਜੇ, ਉਧਰ ਹੋ ਜਾ, ਪਰੇ ਹੋ ਜਾ, ਦੂਰ ਹੋ ਜਾ, ਫਿਰ ਕੀ ਆਈ, ਟਾਈਮ ਨਹੀਂ ਹੈਗਾ, ਐਦਾਂ ਦੇ ਦਬਕੇ ਮਾਰਦੇ ਆ। ਸੋ ਇਹ ਮੁਕਾਬਲੇ ਕਿੱਦਾਂ ਕੀਤੇ ਜਾ ਸਕਦੇ ਆ? ਜਿੱਦਾਂ ਚੱਪੜਚਿੜੀ ਸਾਹਿਬ ਨੇ ਕਿਹਾ, ਸੰਗਠਿਤ ਹੋ ਕੇ, ਇਕੱਠੇ ਹੋ ਕੇ, ਸ਼ਕਤੀ ਬਣਾ ਕੇ ਐਦਾਂ ਦੇ ਮੋਰਚੇ ਲਾਣੇ ਸਿੱਖੋ, ਮੋਰਚੇ ਚਲਾਣੇ ਸਿੱਖੋ, ਇਕੱਠੇ ਬਹਿਣਾ ਸਿੱਖੋ, ਵਿਚਾਰ ਕਰਨਾ ਸਿੱਖੋ।
ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।
ਅੱਜ ਅਸੀਂ ਪੀੜਿਤ ਪਰਿਵਾਰ ਇੱਥੇ ਬੈਠੇ ਨੇ। ਮਾਨ ਸਰਕਾਰ ਕਹਿੰਦੀ ਆ ਕਿ ਜਿਹੜੀ ਸਰਕਾਰ ਬਣੀ ਆਮ ਆਦਮੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ। ਇਹ ਤੁਹਾਡੇ ਵਰਗਿਆਂ ਨੇ, ਲੋਕਾਂ ਨੇ, ਭੈਣਾਂ ਨੇ, ਸਾਰਿਆਂ ਨੇ ਆਪਣੀ ਮਰਜ਼ੀ ਨਾਲ ਸਰਕਾਰ ਚੁਣੀ ਆ। ਉਹ ਇਸ ਲਈ ਚੁਣੀ ਆ ਕਿ ਸਾਡੇ ਲਈ ਧੱਕਾ ਹੋਵੇ। ਭੈਣੋ, ਮੈਂ ਇਹ ਗੱਲ ਕਹਿਣਾ ਚਾਹੁੰਦੀ ਆ ਕਿ ਸਾਡੇ ਮੋਹਾਲੀ ਜ਼ਿਲ੍ਹੇ 'ਚ ਧੰਨਵਾਦ ਆ ਅਸੀਂ ਬਲਵਿੰਦਰ ਸਿੰਘ ਕੁੰਭੜਾ ਜੀ ਦਾ ਕਰਦੇ ਕਿ ਜਿਹੜੇ ਤੁਹਾਡੇ ਵਰਗੇ ਪੀੜਿਤ ਪਰਿਵਾਰਾਂ ਦੀ ਗੱਲ ਸੁਣਨ ਵਾਸਤੇ ਇੱਥੇ ਬੈਠੇ ਨੇ। ਨਹੀਂ ਤੇ ਅੱਜ ਕੱਲ ਦੇ ਇੰਨਾ ਬਿਜ਼ੀ ਸ਼ਡਿਊਲ 'ਚ ਕੋਈ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਪਤਾ ਕੱਲ ਵੀ ਮੇਰੇ ਨਾਲ ਗੱਲ ਹੋਈ ਹੈ ਵੀ ਜਿਹੜਾ ਤੀਹ ਪੈਂਤੀ ਬੰਦਿਆਂ ਨੇ ਅੰਦਰ ਆ ਕੇ ਮਾਰਿਆ, ਕੁੱਟਿਆ, ਵੱਢਿਆ, ਸੱਟਾਂ ਵੱਜੀਆਂ, ਜਿਹ 'ਚ ਧਾਰਾਵਾਂ ਸ਼ਾਇਦ ਐਸਐਚਓ ਸਾਹਿਬ ਨੇ ਦੱਸਿਆ ਸੀ ਚਾਰ ਸੌ ਬਵੰਜਾ ਬਾਅਦ ਚ ਲਾਤੀ ਸ਼ਾਇਦ, ਤੇ ਇਹ ਤਿੰਨ ਸੌ ਸੱਤ ਦੀ ਜਾਂ ਤਿੰਨ ਸੌ ਛੱਬੀ ਦੀ ਮੰਗ ਕਰ ਰਹੇ ਸੀ। ਇਹਨਾਂ ਨੇ ਕਿਹਾ ਵੀ ਡਾਕਟਰ ਤੋਂ ਜਿਹੜੀ ਓਪੀਨੀਅਨ ਲੈਣੀ ਹੈ, ਹਸਪੀਟਲ ਤੋਂ ਲੈਣੀ ਹੈ। ਇਹ ਪਰਿਵਾਰ ਖੜਿਆ ਤੇ ਚੌਦਾਂ ਤਰੀਕ ਨੂੰ ਵੀ ਸਾਡੇ ਕੋਲ ਇਕੱਠ ਹੋਇਆ ਸੀ, ਇਹਦੀਆਂ ਬਣਦੀਆਂ ਧਾਰਾਵਾਂ ਲਾ ਕੇ ਤਾਂ ਕਿ ਮੁੜ ਕੇ ਕੋਈ ਬੰਦਾ ਵਿਅਕਤੀ ਤੋਂ ਹੈ। ਬੀਬੀ ਪਚਾਸੀ ਸਾਲ ਦੀ, ਨੱਬੇ ਸਾਲ ਦੀ ਤੁਹਾਡੇ ਸਾਹਮਣੇ ਖੜੀ ਹੈ, ਇਹਨੂੰ ਅੰਦਰ ਬੰਦ ਕਰਿਆ ਗਿਆ ਸਾਢੇ ਤਿੰਨ ਵਜੇ। ਇੱਕ ਇਹਦੀ ਨੂੰਹ ਸੀ, ਦੋ ਬੱਚੇ ਸੀ, ਬੰਦ ਕਰਕੇ ਜੇਸੀਬੀ ਮਸ਼ੀਨ ਨਾਲ ਕਬਜ਼ਾ ਲੈਂਦੇ ਇਹਨਾਂ ਦੇ ਘਰ ਤੇ ਮੂਹਰੇ ਢਾਹ ਕੇ ਤੇ ਇਹਨਾਂ ਨੂੰ ਅੰਦਰ ਬੰਦ ਕਰਕੇ ਬਾਅਦ ਚ ਆਂਢੀ ਗੁਆਂਢੀ ਕੱਢਦੇ ਆ ਤੇ ਇਹਨਾਂ ਦੇ ਭਤੀਜੇ ਆ। ਜਦੋਂ ਲਿਖਤੀ ਕਾਰਵਾਈ ਚੱਲੀ, ਇਹਨਾਂ ਦੀ ਬੂਆ ਜੀ, ਜਦੋਂ ਲਿਖਤੀ ਕਾਰਵਾਈ ਚੱਲੀ ਤਾਂ ਪਰਚਾ ਇਹਨਾਂ ਦੇ ਹੀ ਸੋਹਾਣਾ ਥਾਣੇ 'ਚ ਹੋ ਗਿਆ। ਇਹਨਾਂ ਦੇ ਪਰਚਾ ਹੋਇਆ ਇੱਕ।
ਇੱਕ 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 ਮਿੰਟ ਜੀ, ਇੱਕ ਮਿੰਟ ਗੱਲ ਮੈਂ ਕਰ ਰਿਹਾ। ਜਦੋਂ ਗੱਲ ਹੋਈ ਹੈ, ਇਹਨਾਂ ਦੇ ਪਰਚਾ ਦੇਤਾ ਤੇ ਦੋ ਮੁਲਾਜ਼ਮ ਜਦੋਂ ਇਹਦੇ ਭਰਾ ਨੂੰ ਅਰੈਸਟ ਕਰਕੇ ਲਿਆਏ ਕੇਸ 'ਚ, ਉਹਨਾਂ ਨੇ ਜਮਾਂ ਤਲਾਸ਼ੀ 'ਚ ਦਸ ਹਜ਼ਾਰ ਰੁਪਇਆ ਲਿਆ। ਦਸ ਹਜ਼ਾਰ ਜਦੋਂ ਇਹਨੇ ਮੰਗਿਆ, ਕਹਿੰਦਾ ਤੇਰੀ ਜ਼ਮਾਨਤ ਨਹੀਂ ਹੋਣ ਦਿਆਂਗਾ ਜੇ ਦਸ ਹਜ਼ਾਰ। ਆਹ ਲਖਵੀਰ ਹੈ ਮੁੰਡਾ, ਗਲਤ ਰਸਤੇ ਤੇ ਪੈ ਗਿਆ ਸੀ, ਨਸ਼ਾ ਕਰਨ ਲੱਗਿਆ ਸੀ, ਕੰਬੋਜ ਬਰਾਦਰੀ ਚੋਂ ਹੈ ਮੁੰਡਾ, ਇਹਦੀ ਮਦਰ ਹੈ ਨਹੀਂ ਤੇ ਇਹਦਾ ਜਿਹੜਾ ਫਾਦਰ ਹੈ ਉਹ ਵੀ ਅਲੱਗ ਰਹਿ ਰਿਹਾ, ਇਹ ਦਾਦੀ ਕੋਲ ਰਹਿੰਦਾ ਸੀ। ਇਹਦੀ ਦਾਦੀ ਦੇ ਜ਼ਮੀਨ ਦਾ ਇੱਕ ਕਰੋੜ ਵੀਹ ਲੱਖ ਰੁਪਇਆ ਨੂੰ ਮਿਲਿਆ ਸੀ, ਉਹ ਇਹਦੇ ਨਾਂ ਕਰਾਤਾ, ਇਹ ਇਲਾਜ ਕਰਾਉਂਦਾ ਰਿਹਾ, ਦਾਦੀ ਮਰ ਲਈ। ਜਦੋਂ ਦਾਦੀ ਮਰ ਲੈਂਦੀ ਹੈ, ਇੱਕ ਸਲੂਨ ਲੈ ਲੈਂਦਾ ਚਾਰ ਲੱਖ ਰੁਪਏ ਚ ਮੁੱਲ। ਉੱਥੇ ਜਿਹੜੇ ਪੈਸੇ ਛਕਣ ਵਾਲੇ ਸੀ, ਇੱਕ ਇਹਦਾ ਗੁਆਂਢੀ ਹੈ ਮਨਪ੍ਰੀਤ ਸਿੰਘ ਜੀ, ਮਨੀ ਸ਼ਾਇਦ ਅਧਰਾਲੀ ਪਿੰਡ ਤੋਂ ਹੀ, ਮਨਿੰਦਰਜੀਤ ਸਿੰਘ, ਉਹਦੇ ਪਹਿਲਾਂ ਵੀ ਅਪਰਾਧਿਕ ਮਾਮਲੇ ਆ ਦਸ ਬਾਰਾਂ ਪੰਦਰਾਂ, ਗੋਲੀ ਚਲਾਈ ਪੁਲਿਸ ਦੇ, ਫਾਇਰਿੰਗ ਕੀਤੀ ਆ, ਉਹ ਕਾਫੀ ਜਿਹੜੇ ਮਸਲੇ ਆ ਤੁਹਾਡੇ ਕੱਲੇ ਕੱਲੇ ਥਾਣੇ ਚ ਹੈਗੇ। ਤੇ ਪੁਲਿਸ ਵਾਲਾ ਕੋਈ ਵਿਵੇਕ ਨਾਂ ਦਾ ਬੰਦਾ ਜਿਹੜਾ ਫਾਦਰ ਦੇ ਨਾਂ ਤੇ, ਕਿਸ਼ੋਰੀ ਲਾਲ ਦਾ ਮੁੰਡਾ, ਸੈਕਟਰ ਪੰਤਾਲੀ ਡੀ ਚੋਂ, ਆਨਲਾਈਨ ਪੇਮੈਂਟਾਂ ਬੈਂਕ ਸਟੇਟਮੈਂਟ 'ਚ ਆਨਲਾਈਨ ਚਿੱਟੇ ਦੀ ਪੇਮੈਂਟ ਹੈ ਜਿਹੜੀ ਆ, ਉਹ ਉਹ ਪੁਲਿਸ ਵਾਲਾ ਮੁਲਾਜ਼ਮ ਜਿਹੜਾ ਹੈ ਆਨਲਾਈਨ ਪੇਮੈਂਟ ਚਿੱਟੇ ਦੀ ਚਿੱਟੇ ਚ ਲੈਂਦਾ ਰਿਹਾ। ਬਲੈਕ ਚ ਬਲੈਕ ਨਹੀਂ ਲਈ ਹੈ, ਵਾਈਟ ਚ ਲਈ ਹੈ ਪੇਮੈਂਟ। ਉਹਦੀ ਬੈਂਕ ਸਟੇਟਮੈਂਟ ਹੈ ਕਿ ਅਸੀਂ ਬੈਂਕ ਸਟੇਟਮੈਂਟ ਕਰਾ ਲਏ ਸਾਰੀ। ਜਿਹੜਾ ਮੋਹਾਲੀ ਏਰੀਆ 'ਚ ਚੰਡੀਗੜ੍ਹ ਤੋਂ ਪੁਲਿਸ ਚਿੱਟਾ ਵੇਚ ਰਹੀ ਹੈ, ਉਹਦੀ ਬੈਂਕ ਸਟੇਟਮੈਂਟ ਆ ਗਈ, ਜਿਹੜਾ ਚਿੱਟੇ ਦਾ ਪੈਸਾ ਵੀ ਚਿੱਟੇ ਚੱਲੇ। ਫਰਵਰੀ ਨੂੰ ਤੇ ਅਠਾਈ ਫਰਵਰੀ ਨੂੰ ਤਕਰੀਬਨ ਦੋ ਸੌ ਜਾਂ ਢਾਈ ਸੌ ਬੰਦਾ ਹੋਊਗਾ, ਜਿਹਦੇ 'ਚ ਪਰਚਾ ਮੇਰੇ ਤੇ ਤੇ ਮੇਰੇ ਘਰ ਵਾਲੀ ਤੇ ਕਰਤਾ ਸੀ, ਚੌਦਾਂ ਨੰਬਰ ਐਫ ਆਈ ਆਰ। ਤੇ ਉੱਥੇ ਆ ਕੇ ਸਾਨੂੰ ਐਸਪੀ ਹਟਵਾਲ ਜੀ ਨੇ, ਬਲ ਜੀ ਨੇ ਭਰੋਸਾ ਦਿੱਤਾ ਸੀ ਦਸ ਵੀਹ ਦਿਨ ਚ ਅਸੀਂ ਕੋਈ ਨਹੀਂ ਇਨਕੁਆਰੀ ਪਾ ਕੇ ਸਾਡੇ ਦੋ ਚਾਰ ਬਿਆਨ ਲਿਖ ਕੇ ਕੈਂਸਲ ਕਰ ਦਾਂਗੇ, ਪਰ ਇੱਕ ਸਾਲ ਬੀਤ ਗਿਆ। ਜਦੋਂ ਮੈਂ ਐਸਪੀ ਕੋਲ ਹਟਵਾਲ ਜੀ ਕੋਲੇ ਗਿਆ, ਉਹਦੀ ਇਹ ਲੈਂਗੁਏਜ ਸੀ ਵੀ ਸੁਣਨ ਜੋਗੀ ਵੀ ਨਹੀਂ ਸੀ। ਕਹਿੰਦਾ ਜਿੱਥੇ ਤੱਕ ਭੱਜਣਾ ਤੁਹਾਨੂੰ ਭੱਜ ਲਓ, ਅਸੀਂ ਨਹੀਂ ਤੁਹਾਡਾ ਕੋਈ ਕੰਮ ਕਾਰ ਕਰਦੇ। ਇਹੋ ਜਿਹੇ ਅਫਸਰਾਂ ਦੀ ਸਾਨੂੰ ਮੋਹਾਲੀ ਨੂੰ ਲੋੜ ਨਹੀਂ ਹੈ। ਤੁਹਾਡੇ ਵਰਗੇ ਜਿਹੜੇ ਵਧੀਆ ਐਸਐਸਪੀ ਸਾਹਿਬ ਵਧੀਆ ਨੇ, ਉਹਨਾਂ ਦੀ ਲੋੜ ਹੈ। ਜਿਹੜੇ ਨਲਾਇਕ ਅਫਸਰ ਹਨ ਉਹਨਾਂ ਦਾ ਇਹ ਲੋਕਾਂ ਦਾ ਬੇੜਾ ਬਿਠਾਲਤਾ ਉਹਨਾਂ ਨੇ। ਇੱਕ ਬੇਟਾ ਉਹ ਮੇਰਾ ਖੜਿਆ, ਇਹ ਤੇ ਜਿਹੜਾ ਪਰਚਾ ਸੱਤ ਸੌ ਬੰਦਾ ਬੈਠਿਆ ਸੀ, ਜਾਮ ਲੱਗਿਆ ਬੀਬੀ ਦਾ ਜਿਹੜਾ ਬੇਟਾ ਸੀ, ਮਜ਼ਦੂਰਾਂ ਨੇ ਮਾਰਤਾ ਸੀ, ਪ੍ਰਵਾਸੀਆਂ ਨੇ। ਪਰਚਾ ਸਿਰਫ ਕੱਲਾ ਮੇਰੇ ਬੇਟੇ ਤੇ ਕਰਤਾ, ਬੰਦਿਆਂ ਨੂੰ ਗੁੰਮਰਾਹ ਕਰਾਇਆ ਜੀ ਭੋਲੇ ਭਾਲੇ ਲੈ ਜਾ ਕੇ, ਜਿਹਦੀ ਇਨਕੁਆਰੀ ਇੱਕ ਸਾਲ ਤੋਂ ਪਿਛਲੇ ਤੋਂ ਪੰਜ ਮਹੀਨੇ ਤੋਂ ਪਈ ਹੈ, ਜਿਹੜੀ ਡਾਕਟਰ ਬਲਜੀਤ ਕੌਰ ਨੇ ਮੰਤਰੀ ਨੇ ਮੰਗੀ ਸੀ, ਮੈਂ ਸਾਰਿਆਂ ਤੋਂ ਦੇ ਦੀ। ਹਰਵੀਰ ਸਿੰਘ ਅਟਵਾਲ ਸਾਰੀਆਂ ਇਨਕੁਆਰੀਆਂ ਦੱਬੀ ਬੈਠਿਆ। ਉਸ ਬੰਦੇ ਨੇ ਜਿਹੜਾ ਹੈ ਲੋਕ ਪਬਲਿਕ ਦੁਖੀ ਕਰੀ ਪਈ ਹੈ ਸਾਰੀ। ਤੇ ਇਸੇ ਤਰ੍ਹਾਂ ਇੱਕ ਰਕੇਸ਼ ਕੁਮਾਰ ਏਐਸਆਈ ਹੈ, ਬਹੱਤਰ ਨੰਬਰ ਐਫ ਆਈ ਆਰ ਹੈ ਸਨ ਚੌਦਾਂ ਤੋਂ ਥਾਣਾ ਫੇਸ ਅੱਠ ਦੀ, ਜਿਹਨੇ ਮਿਸਲ ਚੋਂ ਬਿਆਨ ਗਾਇਬ ਕਰ ਦਿੰਦਾ, ਮੇਰੇ ਖਿਲਾਫ ਇੱਕ ਸੌ ਬਿਆਸੀ ਦੇ ਆਰਡਰ ਪਾਸ ਕਰਾ ਲੈਂਦਾ। ਦੋਨੇ ਕਮਿਸ਼ਨਾਂ ਦੇ ਆਰਡਰ ਹੋਏ ਨੇ, ਐਸਸੀ ਕਮਿਸ਼ਨ ਪੰਜਾਬ ਦੇ ਆਰਡਰ ਹੋਏ ਨੇ, ਐਸਸੀ ਕਮਿਸ਼ਨ ਨੈਸ਼ਨਲ ਦੇ ਆਰਡਰ ਹੋਏ ਨੇ, ਸਾਰਿਆਂ ਦੇ ਆਰਡਰ ਉਹਦੇ ਖਿਲਾਫ ਹੋਏ ਨੇ, ਪਰ ਉਹਨੂੰ ਤਰੱਕੀ ਮਿਲੀ ਹੈ। ਉਹ ਏਐਸਆਈ ਤੋਂ ਸਬ ਇੰਸਪੈਕਟਰ ਬਣਿਆ, ਥੋੜੇ ਦਿਨ ਹੋਏ, ਉਹਦੇ ਖਿਲਾਫ ਪਰਚੇ ਦੀ ਸਿਫਾਰਸ਼ ਹੋਈ ਹੈ। ਅੱਜ ਵੀ ਐਸਸੀ ਕਮਿਸ਼ਨ ਪੰਜਾਬ ਕੋਲੇ ਕੇਸ ਲੱਗਿਆ, ਸ਼ਾਇਦ ਕ੍ਰਾਈਮ ਬ੍ਰਾਂਚ ਵਾਲੇ ਪਹੁੰਚੇ ਹੋਣੇ। ਮੈਂ ਇਹਨਾਂ ਲੋਕਾਂ ਕਰਕੇ ਆਪਣੇ ਕੇਸ ਕਰੀ ਗਿਆ ਤੇ ਮੇਰੇ ਇਹ ਪੰਜ ਛੇ ਮੈਟਰ ਨੇ ਜਿਨ੍ਹਾਂ ਦਾ ਮੰਗ ਪੱਤਰ ਹੈ। ਪਹਿਲ ਦੇ ਆਧਾਰ ਤੇ ਤੁਸੀਂ ਦੋ ਮਿੰਟ ਲਈਏ ਪਰਿਵਾਰਾਂ ਨੂੰ ਵਿਸ਼ਵਾਸ ਦਵਾ ਕੇ ਜਾਇਓ, ਸਾਤੋਂ ਹਫਤਾ, ਦਸ ਦਿਨ, ਪੰਦਰਾਂ ਦਿਨ ਜੋ ਸਮਾਂ ਲੱਗਦਾ ਉਹ ਟਾਈਮ ਦੇ ਕੇ ਜਾਇਓ, ਤਾਂ ਕਿ ਇਹ ਪਬਲਿਕ ਜਿਹੜੀ ਹੈ ਤੁਹਾਡੇ ਤੇ ਵਿਸ਼ਵਾਸ ਕਰੇ, ਐਸਐਸਪੀ ਤੇ ਵਿਸ਼ਵਾਸ ਕਰੇ, ਡੀਜੀਪੀ ਪੰਜਾਬ ਤੇ ਵਿਸ਼ਵਾਸ ਕਰੇ, ਤਾਂ ਕਿ ਇਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਾਇਜ਼, ਅਸੀਂ ਕੰਮ ਨਹੀਂ ਗਲਤ ਕਰਦੇ, ਜਾਇਜ਼ ਕੰਮ ਹੋਣਾ ਚਾਹੀਦਾ, ਪਰ ਇਹ ਪਬਲਿਕ ਦੀ ਸੁਣੀ।
ਜੇ ਜਿੱਥੇ ਵੀ ਕਿਸੇ ਪਰਿਵਾਰ ਦੇ ਨਾਲ ਕੋਈ ਵੀ ਧੱਕਾ ਹੋਇਆ, ਜਿਹੜਾ ਜਿਹਦਾ ਪਹਿਲਾ ਮੈਟਰ ਸੀ, ਜਿਹਦੇ 'ਚ ਚਾਰ ਸੌ ਬਵੰਜਾ ਐਸਐਚਓ ਸਾਹਿਬ ਨੇ ਕਨਫਰਮ ਕਰਤਾ, ਉਹ ਲੱਗ ਗਈ ਹੈ। ਜਿਹੜੀ ਛੱਬੀ ਦੀ ਗੱਲ ਹੈ, ਉਹ ਤਾਂ ਡਾਕਟਰ ਨੇ ਜਦੋਂ ਲਿਖ ਕੇ ਦੇਣਾ ਹੈ ਕਿ ਸੱਟ ਜਿਹੜੀ ਜਾਨਲੇਵਾ ਜਾਂ ਗਰੀਬੀਅਸ ਹੈ, ਉਸ ਹਿਸਾਬ ਨਾਲ ਛੱਬੀ ਜਾਂ ਤਿੰਨ ਸੌ ਸੱਤ ਲੱਗਣੀ ਹੈ। ਉਹ ਅਸੀਂ ਕਹਿ ਤਾ, ਉਹ ਅੱਜ ਹੀ ਅਸੀਂ ਰਿਪੋਰਟ ਲੈ ਕੇ ਤੇ ਅੱਜ ਹੀ ਅਸੀਂ ਕਰਵਾ ਦਿੰਦੇ ਹਾਂ। ਜਿਹੜੇ ਹੋਰ ਜਿੰਨੇ ਵੀ ਮਸਲੇ ਆਏ ਨੇ, ਅਸੀਂ ਸੁਣ ਲਏ ਨੇ ਸਾਰੇ, ਜਿਨ੍ਹਾਂ ਦੇ ਵਿੱਚ ਸਪਸ਼ਟ ਸਬੂਤ ਨੇ, ਜਿਨ੍ਹਾਂ ਮਸਲਿਆਂ ਦੇ ਵਿੱਚ ਜਿਵੇਂ ਉਹ ਪੈਸੇ ਦੀ ਪੇਮੈਂਟ ਦੀ ਗੱਲ ਦੱਸ ਰਹੇ ਨੇ ਕਿ ਆਨਲਾਈਨ ਕੋਈ ਪੈਸੇ ਲੈ ਰਿਹਾ, ਕੋਈ ਪੁਲਿਸ ਮੁਲਾਜ਼ਮ ਇਨਵੋਲਵਡ ਹੈ, ਉਹਨਾਂ ਤੇ ਕਾਰਵਾਈ ਤਾਂ ਜੀ ਅਸੀਂ ਕੋਸ਼ਿਸ਼ ਕਰਦੇ ਕਿ ਹਫਤੇ ਦੇ ਵਿੱਚ ਵਿੱਚ ਹੀ ਹੋ ਜਾਵੇ। ਜਿਹੜੇ ਦੂਸਰੇ ਮਸਲੇ ਜਿਨ੍ਹਾਂ 'ਚ ਕੋਈ ਇਨਕੁਆਇਰੀ ਪੈਂਡਿੰਗ ਹੈ, ਉਹ ਮੈਂ ਐਸਐਸਪੀ ਸਰ ਹੁਣ ਜਾ ਕੇ ਇੱਥੋਂ ਐਸਐਸਪੀ ਸਰ ਨੂੰ ਮਿਲਣਾ ਜਾ ਕੇ, ਮੈਂ ਕੋਸ਼ਿਸ਼ ਕਰਦਾ ਕਿ ਸਾਰੀਆਂ ਇਨਕੁਆਇਰੀਜ਼ ਜਾਂ ਸਾਰੇ ਮੈਟਰ ਇੱਕ ਥਾਂ ਇੱਕ ਅਫਸਰ ਕੋਲ ਕਲੱਬ ਹੋ ਜਾਣ, ਤਾਂ ਕਿ ਇੱਕ ਤਾਂ ਬਾਰ-ਬਾਰ ਅੱਡ-ਅੱਡ ਅਫਸਰਾਂ ਕੋਲ ਜਾਣਾ ਨਾ ਪਵੇ, ਦੂਸਰਾ ਇਹ ਹੈ ਕਿ ਜਿਹੜਾ ਉਹ ਇਹਨਾਂ ਨੂੰ ਹਫਤਾ ਦੋ ਹਫਤੇ ਦੇ ਅੰਦਰ ਅੰਦਰ ਇਹ ਸਾਰੀਆਂ ਦਰਖਾਸਤਾਂ ਦਾ ਨਿਪਟਾਰਾ ਕਿਸੇ ਇੱਕ ਪਾਸੇ ਹੋ ਜਾਏ। ਜਿਹੜੇ ਅਫਸਰ, ਦੇਖੋ ਅਫਸਰ ਕੋਈ ਚਾਹੁੰਦਾ ਨਹੀਂ ਕਿਸੇ ਦਾ ਨੁਕਸਾਨ ਕਰਨਾ, ਪਰ ਹਾਂ ਜ਼ਰੂਰ ਹੈ ਕਈ ਵਾਰੀ ਕੋਈ ਡਿਲੇ ਹੋ ਜਾਂਦੀ ਹੈ ਜਾਂ ਕਿਸੇ ਮੋਹਾਲੀ ਤੁਹਾਨੂੰ ਪਤਾ ਇੱਕ ਬਹੁਤ ਬਿਜ਼ੀ ਸਟੇਸ਼ਨ ਹੈ, ਤੇ ਉਹਦੇ ਕਰਕੇ ਮੇਬੀ ਜੇ ਕੋਈ ਮਸਲੇ ਵੀ ਹੋਣਗੇ ਤਾਂ ਉਹ ਅਸੀਂ ਐਸਐਸਪੀ ਸਰ ਨਾਲ ਡਿਸਕਸ ਕਰਕੇ ਇਹਨੂੰ ਪ੍ਰਾਇੋਰਟੀ ਤੇ ਅਸੀਂ ਹਫਤੇ ਦੋ ਹਫਤੇ ਦੇ ਅੰਦਰ ਅੰਦਰ ਇਹ ਸਾਰੇ ਮੈਟਰ ਤੁਹਾਡੇ ਜੀ ਫਿਨਿਸ਼ ਕਰਾ ਦਿੰਦੇ, ਇਹਦਾ ਤੁਹਾਨੂੰ ਯਕੀਨ ਦਿਵਾਉਂਦਾ ਸੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਂ ਦਾ ਮੈਮੋਰੰਡਮ, ਡੀਜੀਪੀ ਸਾਹਿਬ ਦੇ ਨਾਂ ਦਾ ਮੈਮੋਰੰਡਮ, ਆਓ ਮਲਹੋਤਰਾ ਸਾਹਿਬ, ਦਿੱਤਾ ਜਾ ਰਿਹਾ ਅਫਸਰ ਸਾਹਿਬਾਨਾਂ ਨੂੰ, ਔਰ ਇਹ ਮੰਗ ਪੱਤਰ ਤੇ ਤੁਰੰਤ ਜਿਹੜੀ ਐਕਸ਼ਨ ਵੀ ਹੋਏਗਾ, ਕਿਉਂਕਿ ਅਫਸਰ ਪ੍ਰੋਮਿਸ ਕਰਕੇ ਗਏ ਨੇ। ਔਰ ਇਹ ਹੁਣ ਨਿਰਾਸ਼ਾ ਆਉਂਦੀ ਹੈ ਕਿ ਸ਼ਾਸਨ ਤੇ ਪ੍ਰਸ਼ਾਸਨ ਇਨਸਾਫ ਦੇਣ ਪ੍ਰਤੀ ਇਮਾਨਦਾਰ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੀ ਆਵਾਜ਼, ਪਬਲਿਕ ਦੀ ਆਵਾਜ਼, ਪੀੜਤ ਲੋਕਾਂ ਦੀ ਆਵਾਜ਼ ਤੁਸੀਂ ਘਰ ਘਰ ਤੱਕ ਪਹੁੰਚਾਉਣ ਵਾਸਤੇ, ਸਰਕਾਰ ਵਾਸਤੇ, ਜਿਹੜੇ ਗੁੰਗੇ ਤੇ ਬੋਲੇ ਤੇ ਅੰਨੇ ਅਫਸਰ ਉਹਨਾਂ ਤੱਕ ਪਹੁੰਚਾਉਣ ਵਾਸਤੇ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਨੇ, ਸਹਿਯੋਗ ਦੇ ਰਹੇ ਨੇ। ਜਿਸ 'ਚ ਸਾਡਾ ਇੱਕ ਡੇਢ ਸਾਲ ਤੋਂ ਇਹ ਮੋਰਚਾ ਐਸਸੀ ਬੀਸੀ ਮਹਾਪੰਚਾਇਤ ਫੇਸ ਸੱਤ ਦੀਆਂ ਲਾਈਟਾਂ ਕੋਲੇ ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ ਲਾਇਆ ਸੀ, ਪਰ ਉੱਥੇ ਜਿਹੜੇ ਐਸਸੀ ਤੇ ਬੀਸੀ ਉਹਨਾਂ ਤੋਂ ਇਲਾਵਾ ਹੋਰ ਵੀ ਪਰਿਵਾਰ ਜਿਹੜੇ ਬਹੁਤ ਪੀੜਤ ਪਰਿਵਾਰ, ਖਾਸ ਕਰ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਪਰਿਵਾਰ ਲੋਕ ਪਹੁੰਚ ਰਹੇ ਨੇ। ਜਿਸ ਲੜੀ 'ਚ ਅੱਜ ਸਾਡੇ ਕੋਲੇ ਛੇ ਕੇਸ ਸੀ, ਛੇ ਕੇਸਾਂ ਨੂੰ ਲੈ ਕੇ ਜਿੱਥੇ ਅੱਤਿਆਚਾਰ ਹੁੰਦਾ ਵੱਖ-ਵੱਖ ਥਾਂ ਮੋਹਾਲੀ ਦੇ ਥਾਣਿਆਂ 'ਚ, ਜਿਵੇਂ ਥਾਣਾ ਗੱਲ ਸੁਹਾਣੇ ਦੀ ਕਰ ਲਿਓ, ਥਾਣਾ ਸਦਰ ਖਰੜ ਦੀ ਗੱਲ ਕਰ ਲਓ, ਥਾਣਾ ਅੱਠ ਫੇਜ਼ ਦੀ ਗੱਲ ਕਰ ਲਓ, ਅਲੱਗ-ਅਲੱਗ ਥਾਣਿਆਂ ਤੋਂ ਪੀੜਤ ਲੋਕ ਨੇ ਜਿਹੜੇ ਇੱਥੇ ਆਏ ਨੇ, ਜਿਹਦਾ ਇੱਕ ਛੇ ਮੰਗ ਪੱਤਰ ਦਿੱਤਾ ਸੀ ਛੇ ਕੇਸਾਂ ਦਾ ਜਿਹੜਾ ਪੁਲਿਸ ਦੇ ਰਿਲੇਟਡ ਹੈ। ਇੱਕ ਕੇਸ ਸੀ ਕੈਲੋਂ ਪਿੰਡ 'ਚ ਲੜਾਈ ਹੁੰਦੀ ਹੈ ਤੀਹ ਤਰੀਕ ਨੂੰ, ਮਾਰਕੁੱਟ ਬੁਰੀ ਤਰ੍ਹਾਂ ਹੁੰਦੀ ਹੈ, ਪੱਚੀ ਤੀਹ ਬੰਦੇ ਆ ਕੇ ਜ਼ਖਮੀ ਕਰਦੇ ਨੇ, ਤਲਵਾਰਾਂ ਮਾਰਦੇ, ਬਾਹਾਂ ਲੱਤਾਂ ਤੱਕ ਵੱਢ ਜਾਂਦੇ ਹੈ ਤੇ ਸਿਰ ਪਾੜ ਜਾਂਦੇ, ਟਾਂਕੇ ਲੱਗਦੇ, ਪਰ ਪੁਲਿਸ ਜਿਹੜੀ ਹੈ ਤਮਾਸ਼ਬੀਨ ਬਣ ਕੇ ਸੋਹਾਣਾ ਥਾਣੇ ਦੀ ਪੁਲਿਸ ਜਿਹੜੀ ਹੈ ਮੌਕਾ ਦੇਖ ਰਹੀ ਹੈ, ਪੈਸੇ ਲੁੱਟ ਰਹੀ ਹੈ। ਜਿਸ ਕਰਕੇ ਅੱਜ ਇਹ ਪਰਿਵਾਰ ਨੇ ਸਾਡੇ ਤੱਕ ਪਹੁੰਚ ਕੀਤੀ ਸੀ ਵੀ ਜਿਹੜੀਆਂ ਬਣਦੀਆਂ ਧਾਰਾਵਾਂ ਜਿਵੇਂ ਚਾਰ ਸੌ ਬਵੰਜਾ ਲੱਗਣੀ ਸੀ, ਤਿੰਨ ਸੌ ਸੱਤ ਲੱਗਣੀ ਹੈ, ਤਿੰਨ ਸੌ ਛੱਬੀ ਲੱਗਣੀ ਹੈ, ਘਰ ਤੇ ਹਮਲਾ ਕਰਨਾ, ਘਰ ਤੋਂ ਜਾਨ ਤੋਂ ਮਾਰਨ ਦੀ ਨੀਅਤ ਨਾਲ ਨਾਲ ਉਹ ਧਾਰਾਵਾਂ ਨਹੀਂ ਲਾਈਆਂ।
ਜਿਸ ਕਰਕੇ ਦੋਸ਼ੀ ਸ਼ਰੇਆਮ ਘੁੰਮ ਰਹੇ ਨੇ ਅੱਜ ਵੀ। ਤੇ ਇਸੇ ਤਰ੍ਹਾਂ ਇੱਕ ਲਖਵੀਰ ਆਪਣਾ ਲਾਂਡਰਾਂ ਪਿੰਡ ਤੋਂ ਕੇਸ ਆਇਆ ਸਾਡੇ ਕੋਲੇ, ਤੇ ਬੀਬੀ ਬਜ਼ੁਰਗ ਸਾਡੇ ਸਾਹਮਣੇ ਪਚਾਸੀ ਸਾਲ ਦੀ ਆ ਬਜ਼ੁਰਗ ਮਾਤਾ, ਅੱਸੀ ਪਚਾਸੀ ਸਾਲ ਦੀ, ਜਿਨ੍ਹਾਂ ਨੂੰ ਅੰਦਰ ਬੰਦ ਕਰਕੇ ਇਹਨਾਂ ਦੀ ਨੂੰਹ ਰਾਣੀ ਨੂੰ, ਬੱਚਿਆਂ ਨੂੰ, ਇਹਨਾਂ ਨੂੰ ਬੰਦ ਕਰਕੇ ਇਹਨਾਂ ਦੇ ਮਕਾਨ ਤੇ ਇਹਨਾਂ ਦੀ ਦੁਕਾਨ ਤੇ ਜਿਹੜਾ ਹੈ ਢਾਹ ਕੇ ਕਬਜ਼ਾ ਕੀਤਾ ਜਾਂਦਾ ਹੈ ਜੇਸੀਬੀ ਰਾਹੀਂ। ਤੇ ਜਦੋਂ ਦਰਖਾਸਤ ਦੇਣ ਜਾਂਦੇ ਨੇ ਪਰਿਵਾਰਕ ਮੈਂਬਰ ਤਾਂ ਇਹਨਾਂ ਦੀ ਐਫ ਆਈ ਆਰ ਦਰਜ ਹੋ ਜਾਂਦੀ ਹੈ। ਐਫ ਆਈ ਆਰ ਦਰਜ ਕਰਕੇ ਬੇਟੇ ਨੂੰ, ਇਹਨਾਂ ਦੇ ਭਤੀਜੇ ਨੂੰ ਜਿਹੜਾ ਅਰੈਸਟ ਕਰਦੇ ਆ, ਜਿਹੜਾ ਜਮਾਂ ਤਲਾਸ਼ੀ 'ਚ ਦਸ ਹਜ਼ਾਰ ਸੀ, ਦੋ ਪੁਲਿਸ ਮੁਲਾਜ਼ਮ ਸੁਹਾਣੇ ਥਾਣੇ ਤੇ ਦੋ ਪੁਲਿਸ ਮੁਲਾਜ਼ਮਾਂ ਨੇ ਖੋਲ੍ਹਿਆ, ਜਿਨ੍ਹਾਂ ਨੂੰ ਮੰਗਣ ਦੇ ਬਾਅਦ ਉਹਨਾਂ ਨੇ ਕਿਹਾ ਤੁਹਾਡੀ ਜ਼ਮਾਨਤ ਨਹੀਂ ਹੋਣ ਦੇ ਦੇਣਗੇ ਜੇਕਰ ਇਹ ਦਸ ਹਜ਼ਾਰ ਮੰਗਿਆ, ਜਿਹਦਾ ਸਾਡੇ ਕੋਲ ਹਲਫੀਆ ਬਿਆਨ ਐਫੀਡੇਵਿਟ ਆ ਗਿਆ। ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ ਕਰਪਸ਼ਨ ਦੇ ਮਾਮਲੇ 'ਚ, ਪਰ ਅਸੀਂ ਹਲਫੀਆ ਬਿਆਨ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਦੱਸਦੇ ਹਾਂ, ਡੀਜੀਪੀ ਨੂੰ ਦੱਸਦੇ ਹਾਂ ਵੀ ਆਹ ਪੁਲਿਸ ਜਿਹੜੀ ਹੈ ਚੈੱਕ ਐਫੀਡੇਵਿਟ ਦੇ ਕੇ ਦੱਸ ਰਹੇ ਵੀ ਆਹ ਪੁਲਿਸ ਨੇ ਲਈ ਵੀ ਹੈ। ਲੱਖੀ ਹੈਗਾ ਮੁੰਡਾ ਦਰਾਲੀ ਪਿੰਡ ਤੋਂ, ਇੱਕ ਕਰੋੜ ਵੀਹ ਲੱਖ ਰੁਪਈਆ ਦੀ ਦਾਦੀ ਨੂੰ ਮਿਲਿਆ ਸੀ, ਇਹਦੇ ਅਕਾਊਂਟ 'ਚ ਆਇਆ। ਇੱਕ ਪੁਲਿਸ ਮੁਲਾਜ਼ਮ ਚੰਡੀਗੜ੍ਹ ਤੋਂ ਵਿਵੇਕ ਨਾਂ ਦਾ, ਜਿਹੜਾ ਚਿੱਟਾ ਇਹਨੂੰ ਦੇ ਰਿਹਾ ਸੀ, ਇਹ ਚਿੱਟੇ ਤੇ ਲੱਗਿਆ ਵਾ ਸੀ ਮੁੰਡਾ। ਆਨਲਾਈਨ ਚਿੱਟੇ ਦੀ ਪੇਮੈਂਟ ਜਿਹੜੀ ਵੈਟ 'ਚ ਪੱਕੇ ਚ ਲਈ ਵੀ, ਇਹਦੀ ਬੈਂਕ ਸਟੇਟਮੈਂਟ ਦੱਸ ਰਹੀ ਸਾਡੇ ਕੋਲ, ਬੈਂਕ ਸਟੇਟਮੈਂਟ ਕਢਾਈ ਵੀ ਹੈ, ਜਿਹਦਾ ਇੱਕ ਕਰੋੜ ਵੀਹ ਲੱਖ ਰੁਪਏ ਦੀ ਠੱਗੀ ਹੋਈ, ਅੰਡੈਵਰ ਗੱਡੀ ਖੋਈ ਗਈ, ਚੈੱਕ ਬੁੱਕਾਂ ਖੋਈਆਂ ਗਈਆਂ, ਮੋਬਾਈਲ ਖੋਏ ਗਏ। ਸਦਰ ਥਾਣਾ ਖਰੜ ਖੁੰਨੀ ਮਾਜਰੇ ਨੇ ਪਿਛਲੇ ਪੰਜ ਮਹੀਨੇ ਤੋਂ ਅੱਜ ਤੱਕ ਨਾ ਡੀਡੀਆਰ ਕੱਟੀ ਤੇ ਨਾ ਐਫ ਆਈ ਆਰ ਕੱਟੀ। ਇਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀ, ਖੁਦਕਸ਼ੀ ਕਰਨ ਲਈ ਮਜਬੂਰ ਹੋਇਆ ਵਾ ਸੀ। ਇੱਕ ਮਹੀਨੇ ਤੋਂ ਮੈਂ ਆਪਣੇ ਇਸ ਧਰਨੇ ਤੇ ਰੱਖਿਆ, ਇਹਦਾ ਰੋਟੀ ਪਾਣੀ ਅੱਜ ਸਾਰਾ ਇਹ ਨਸ਼ਾ ਵੀ ਰਹਿਤ ਕਰਾਇਆ ਤਾਂ ਕਿ ਇਹਨੂੰ ਕਿਸੇ ਵੀ ਨਸ਼ੇ ਦੇ ਨੇੜੇ ਨਹੀਂ ਅਸੀਂ ਜਾਣ ਦਿੰਦੇ, ਆਪਣੀ ਦੇਖ ਰੇਖ ਰੱਖ ਰਹੇ ਹਾਂ। ਐਸੇ ਤਰ੍ਹਾਂ ਅੱਠ ਫੇਸ ਥਾਣੇ ਦੇ ਕੇਸ ਸੀ, ਇੱਥੇ ਸਾਡੇ ਤੇ ਮੇਰੇ ਤੇ ਘਰ ਵਾਲੀ ਦੇ ਪਰਚਾ ਦਰਜ ਹੋਇਆ, ਪੰਜ ਸੱਤ ਦੋ ਢਾਈ ਸੌ ਬੰਦਾ ਸੀ, ਮੇਰੇ ਤੇ ਘਰ ਵਾਲੀ ਦੇ ਪਰਚਾ ਕਰਤਾ ਵੀ ਤੁਸੀਂ ਜਿਹੜਾ ਵਿਘਨ ਪਾਇਆ ਜੀ ਇਹਦੇ 'ਚ ਆਵਾਜਾਈ 'ਚ ਵਿਘਨ ਪਾਇਆ, ਜਿਸ ਦੀ inquiry S P Harvir Singh Atwal, D S P Bal ਦਸ ਵਾਰੀ ਭਰੋਸਾ ਦੇ ਚੁੱਕੇ ਨੇ, ਇੱਕ ਸਾਲ ਤੋਂ ਲਟਕ ਰਿਹਾ, ਉਹਨੇ ਕੋਈ ਵੀ ਕਾਰਵਾਈ ਨਹੀਂ ਕਰੀ। ਅਜਿਹੇ ਨਲਾਇਕ ਅਫਸਰਾਂ ਦੀ, ਪੁਲਿਸ ਅਫਸਰਾਂ ਦੀ ਮੋਹਾਲੀ ਨੂੰ ਲੋੜ ਨਹੀਂ। ਸਾਰੇ ਡੀਐਸਪੀ ਤੇ ਐਸਪੀ ਬਦਲ ਰਹੇ ਨੇ, ਪਰ ਇੱਥੇ ਇੱਥੋਂ ਹਰਵੀਰ ਸਿੰਘ ਅਟਵਾਲ ਤੇ ਡੀਐਸਪੀ ਬੱਲ ਕਿਉਂ ਨਹੀਂ ਬਦਲ ਰਿਹਾ? ਉਹ ਕਿਹੜਾ ਕਮਾਊ ਪੁੱਤ ਹੈ ਜਿਸ ਏਰੀਏ 'ਚ ਆਨਲਾਈਨ ਚਿੱਟਾ ਵਿਕ ਰਿਹਾ, ਜਿਹਦੀ ਆਨਲਾਈਨ ਪੇਮੈਂਟਾਂ ਹੋ ਰਹੀਆਂ, ਇਹ ਮੋਹਾਲੀ ਦਾ ਏਰੀਆ ਹੈ। ਤੇ ਇਸੇ ਤਰ੍ਹਾਂ ਇੱਕ ਕੇਸ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੇ ਇੱਕ ਬੇਟਾ ਕੁੰਬੜੇ ਦਾ, ਦਮਨਪ੍ਰੀਤ ਦੇ ਬੇਟੇ ਦੀ ਡੈਥ ਹੋ ਗਈ ਸੀ, ਉਸ ਮਾਮਲੇ 'ਚ ਮੇਰੇ ਬੇਟੇ ਦੀ ਪਰਚਾ ਦਰਜ ਕਰਦਾ ਸੀ, ਉਹ ਪਿਛਲੇ ਛੇ ਮਹੀਨੇ ਤੋਂ ਪੰਜ ਤੋਂ ਕੋਈ ਐਫ ਆਈ ਆਰ ਕੈਂਸਲ ਨਹੀਂ ਕਰੀ, ਪੁਲਿਸ ਕਹਿ ਕੇ ਗਈ ਸੀ। ਇੱਕ ਦੋਸ਼ੀ ਏਐਸਆਈ ਰਕੇਸ਼ ਕੁਮਾਰ ਥਾਣਾ ਫੇਸ ਅੱਠ ਤੋਂ ਹੈ, ਜਿਹਦੇ ਖਿਲਾਫ ਐਸਸੀ ਕਮਿਸ਼ਨ ਪੰਜਾਬ ਨੇ, ਨੈਸ਼ਨਲ ਕਮਿਸ਼ਨ ਨੇ ਕਾਰਵਾਈ ਦੇ ਆਰਡਰ ਕੀਤੇ। ਇਹੀ ਡੀਐਸਪੀ ਹਰਸਿਮਰਤ ਬੱਲ ਉਹਦੇ ਸਟਾਰ ਲਾ ਕੇ ਉਹਨੂੰ ਪ੍ਰਮੋਸ਼ਨ ਦੇ ਰਿਹਾ। ਜਿਹੜੇ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਹੋਣੀ ਹੈ ਉਹਨਾਂ ਦੀ ਪ੍ਰਮੋਸ਼ਨ ਹੋ ਰਹੀ ਹੈ। ਜਿਹੜੇ ਪੀੜਤ ਲੋਕ ਨੇ, ਜਿਹੜੇ ਪੁਲਿਸ ਨੂੰ ਨਹੀਂ ਪੈਸਾ ਦੇ ਸਕਦੇ, ਉਹ ਅੱਜ ਸਾਡੇ ਧਰਨੇ ਤੇ ਬੈਠੇ ਨੇ, ਸੜਕਾਂ ਤੇ ਰੁਲ ਰਹੇ ਨੇ। ਅਸੀਂ ਅੱਜ ਘਿਰਾਓ ਕਰਨ ਜਾਣਾ ਸੀ ਐਸਐਸਪੀ ਦਾ, ਕੱਲ੍ਹ ਦੇ ਫੋਨ ਆਣੇ ਸ਼ੁਰੂ ਹੋ ਗਏ। ਮੈਂ ਅਫਸਰਾਂ ਨੂੰ ਕਿਹਾ ਜੋ ਗੱਲ ਕਰਨੀ ਤੁਸੀਂ ਪਬਲਿਕ 'ਚ ਆ ਕੇ ਕਰੋ, ਮੈਂ ਇਕੱਲਾ ਨਹੀਂ ਤੁਹਾਡਾ ਕੋਈ ਡਿਸਾਈਡ ਕਰ ਸਕਦਾ।
ਅੱਜ ਐਸਪੀ ਆਇਆ ਸੀ, ਲੋਕਾਂ ਨੂੰ ਵਿਸ਼ਵਾਸ ਦੇ ਕੇ ਗਿਆ, ਭਰੋਸਾ ਦੇ ਕੇ ਗਿਆ ਵੀ ਅਸੀਂ ਕਾਰਵਾਈ ਕਰਾਂਗੇ। ਤੁਹਾਡੇ ਰਾਹੀਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਦੋ ਹਫ਼ਤੇ ਦਾ ਟਾਈਮ ਅਸੀਂ ਮੋਹਾਲੀ ਦੇ ਐਸਐਸਪੀ ਨੂੰ, ਮੋਹਾਲੀ ਦੇ ਡੀਆਈਜੀ ਰੂਪਨਗਰ ਨੂੰ, ਸਾਰਿਆਂ ਨੂੰ ਦੋ ਹਫ਼ਤੇ ਦਾ ਟਾਈਮ ਦੇ ਰਹੇ ਹਾਂ। ਜੇਕਰ ਦੋ ਹਫ਼ਤੇ 'ਚ ਇਹ ਪਰਿਵਾਰਾਂ ਨੂੰ ਨਾ ਨਿਆਂ ਇਨਸਾਫ ਮਿਲਿਆ ਤਾਂ ਅਗਲਾ ਸੰਘਰਸ਼ ਜਿਹੜਾ ਹੋਰ ਵੀ ਤਿੱਖਾ ਕੀਤਾ ਜਾਵੇਗਾ।